ਲਓ ਜੀ, ਅੱਜ ਆਪਾਂ ਅਲਪਾਈਨ ਦੇ ਵਿੱਚ ਇੱਕ ਹੋਰ ਲੈ ਕੇ ਆਏ ਹਾਂ ਜੀ। ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਕਲਰ ਹੈ ਜੀ। ਇਹ ਡਾਰਕ ਗਾਜਰੀ ਕਲਰ ਹੈ ਜੀ। ਡਿਜ਼ਾਈਨ ਵੀ ਬਹੁਤ ਸ਼ਾਨਦਾਰ ਹੈ ਜੀ ਤੇ ਕਲਰ ਇਹ 'ਚ ਦੇਵਾਂਗੇ ਚਾਰ ਜੀ। ਪਿਓਰ ਅਲਪਾਈਨ ਦੇ ਵਿੱਚ ਡਿਜ਼ੀਟਲ ਪ੍ਰਿੰਟ ਸੂਟ, ਸਟੱਫ check ਕਰੋ ਜੀ। ਪਿਓਰ ਅਲਪਾਈਨ ਹੈ ਜੀ ਇਹ। ਨਾ ਕਲਰ ਖਰਾਬ ਹੋਵੇ, ਨਾ ਬੁਰਾ ਹੋਵੇ, ਇੱਕ ਤਰ੍ਹਾਂ ਦਾ ਬੀਮਾ ਹੀ ਹੈ ਕੱਪੜੇ ਦਾ ਜੀ। ਕਲਰ ਦੇਵਾਂਗੇ ਚਾਰ ਜੀ। ਪਹਿਲਾ ਕਲਰ ਹੈਗਾ ਡਾਰਕ ਗਾਜਰੀ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ, ਤੁਹਾਨੂੰ WhatsApp order ਕਰ ਦਿਓ। ਚਾਰ ਕਲਰ ਦੇਵਾਂਗੇ ਤੁਹਾਨੂੰ ਜੀ। ਲਓ, ਪਹਿਲਾ ਕਲਰ ਹੈਗਾ ਡਾਰਕ ਗਾਜਰੀ। ਦੂਜਾ ਕਲਰ ਹੈਗਾ ਜੀ ਮਸਟਰਡ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਪਿਓਰ ਅਲਪਾਈਨ ਦੇ ਵਿੱਚ ਡਿਜ਼ੀਟਲ ਪ੍ਰਿੰਟ ਸੂਟ, ਨਾ ਬੁਰਾ ਹੋਵੇ, ਨਾ ਕਲਰ ਖਰਾਬ ਹੋਵੇ ਜੀ। ਦੂਜਾ ਸ਼ੇਡ ਹੈਗਾ ਮਸਟਰਡ ਜੀ। ਤੀਜਾ ਕਲਰ ਆਊਗਾ ਜੀ ਹਰਾ ਫਰੋਜੀ ਜੀ। ਮਾਰਕੀਟ ਦੇ ਵਿੱਚ ਇਹ 600 ਤੋਂ ਲੈ ਕੇ 700 ਤੱਕ ਸੇਲ ਹੁੰਦਾ ਜੀ। ਆਪਾਂ ਤੁਹਾਨੂੰ ਦੇਵਾਂਗੇ 400 ਦਾ। ਮਿਲੂਗਾ ਤੁਹਾਨੂੰ ਅਲੀਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭਿੱਖੀ ਤੋਂ ਜੀ। ਜਿਹੜਾ ਵੀ ਤੁਹਾਨੂੰ ਚਾਰਾਂ ਸੂਟਾਂ ਚੋਂ, ਕਲਰਾਂ ਚੋਂ ਜੋ ਵੀ ਕਲਰ ਪਸੰਦ ਆਈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। 400 ਚ ਦੇਵਾਂਗੇ ਪਿਓਰ ਅਲਪਾਈਨ ਦਾ ਡਿਜ਼ੀਟਲ ਪ੍ਰਿੰਟ ਸੂਟ, ਪੂਰਾ 5 ਮੀਟਰ, 400 ਚ ਜੀ। ਪੇਮੈਂਟ ਮੈਥਡ ਆਨਲਾਈਨ ਆ ਜੀ, COD ਨਹੀਂ ਹੈਗੀ ਜੀ, ਆਨਲਾਈਨ ਹੀ ਦੇਵਾਂਗੇ ਜੀ। ਲਓ, ਚਾਰ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਲਓ ਜੀ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ, ਚਾਰ ਕਲਰ ਨੇ ਜੀ।